ਜੇ ਕਿਸੇ ਨੇ ਵੀ ਝੋਟੀ ਲੈਣੀ ਹੋਵੇ ਤਾਂ ਸਾਨੂੰ ਸੰਪਰਕ ਕਰ ਸਕਦਾ ਹੈ। ਪਲੂਣ ਝੋਟੀ ਆ ਜੀ। ਕਿੱਥੇ? ਜੁਗਾੜ ਲਾ ਲਿਆ ਵੀ ਤਾਰ ਕੱਢਣ ਨੂੰ, ਤਾਰ ਡਿੱਗ ਪਈ ਆ ਵਿੱਚ। ਚੋਰ ਲੈ ਗਏ, ਤਾਰ ਵੱਢ ਗਏ ਸਾਡੇ। ਡੈਡੀ, ਕੀ ਕਹਿਣਾ ਚਾਹੂੰਗਾ ਚੋਰਾਂ ਬਾਰੇ?
ਚੋਰਾਂ ਦੇ ਬਾਰੇ ਕੀ ਕਹਿਣਾ ਯਾਰ?
ਓ ਛੋਟੂ, ਹੈਲੋ। ਹਾਂਜੀ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Bains Farm Talks ਦੇ ਵਿੱਚ। ਅੱਜ ਲੱਗੇ ਵਾਂ ਖੇਤ ਵਾਹੁਣ। ਖੇਤ ਵਾਹੁਣੇ ਸੀਗੇ ਤੇ ਬੂਟੇ ਲਾਉਣੇ ਸੀਗੇ ਖੇਤਾਂ 'ਚ, ਉਹਦੇ ਕਰਕੇ ਫਿਰ ਲੱਗੇ ਹੋਏ ਇਸ ਵੇਲੇ ਖੇਤ ਵਾਹੁਣ। ਤੇ ਦਿਖਾਉਣੇ ਆ ਤੁਹਾਨੂੰ ਸਾਰਾ ਹੀ। ਇੱਕ ਮੋਟਰ ਸਾਡੀ ਦੀ ਤਾਰ ਲੈ ਗਏ ਚੋਰ ਵੱਢ ਕੇ, ਤੇ ਉਹ ਹੁਣ ਟਰੈਕਟਰ ਲੈ ਕੇ ਆਂਦਾ ਆ ਤੇ ਨਾਲੇ ਉਹ ਲਿਫਟ ਦੇ ਨਾਲ ਮੋਟਰ ਥੋੜ੍ਹੀ ਜਿਹੀ ਉੱਤੇ ਚੱਕ ਕੇ ਤਾਰ ਕੱਢ ਕੇ ਥੋੜ੍ਹੀ ਜਿਹੀ ਥੱਲਿਓਂ, ਤਾਂ ਫੇਰ ਜੋੜ ਲਾਵਾਂਗੇ। ਇਹ ਬੜਾ ਪੰਗਾ ਆ, ਚੋਰ ਸਾਲੇ ਨਾ ਜਦੋਂ ਚੋਰੀ ਕਰਦੇ ਆ, ਤਾਰ ਵੱਢ ਦਿੰਦੇ ਮੋਟਰ ਦੀ ਐਨ ਜਿੱਦਾਂ ਨੇੜਿਓਂ ਰੱਖ ਕੇ। ਉਹ ਮੁੜ ਕੇ ਇੰਨੀ ਕਜਾ ਪੈਂਦੀ ਆ, ਨਾ ਉਹ ਜੋੜ ਲੱਗਦਾ, ਫਿਰ ਟਰੈਕਟਰ ਲਿਜਾ ਕੇ ਸਪੈਸ਼ਲ ਮੋਟਰ ਚੱਕਣੀ ਪੈਂਦੀ ਆ, ਫੇਰ ਜਾ ਕੇ ਜੋੜ ਲੱਗਦਾ ਆ। ਤੇ ਠੀਕ ਆ ਬਾਈ, ਦਿਖਾਉਣੇ ਆ ਤੁਹਾਨੂੰ ਸਾਰਾ ਹੀ ਫਿਰ। ਬੂਟੇ ਲਾਉਣੇ ਆ ਇੱਥੇ ਤੇ ਲੱਗੇ ਹੋਏ ਖੇਤ ਵਾਹੁਣ। ਮੈਰੀ ਆ ਜ਼ਮੀਨ ਇਹ, ਇੱਕ ਇੱਕ ਵਾਰ ਨਾਲ ਵਾਹਿਓ ਬਣੀ ਜਾਂਦੀ ਉਦਾਂ। ਚਲੋ ਇੱਕ ਵਾਰੀ ਫੇਰ ਵਾਹ ਦੇਵਾਂਗੇ, ਵਧੀਆ ਬਣ ਜੂਗਾ। ਲਾਇਆ ਤਾਂ ਝੋਟੀ ਚੈੱਕ ਕਰੋ, ਝੋਟੀ, ਝੋਟੀ ਚੈੱਕ ਕਰੋ ਵੀ ਮਿੱਤਰੋ, ਝੋਟੀ। ਜੇ ਕਿਸੇ ਨੇ ਵੀ ਝੋਟੀ ਲੈਣੀ ਹੋਵੇ ਤਾਂ ਸਾਨੂੰ ਸੰਪਰਕ ਕਰ ਸਕਦਾ ਹੈ। ਪਲੂਣ ਝੋਟੀ ਆ ਜੀ, ਵਧੀਆ ਨਸਲ ਦੀ ਆ। ਹੁਣ ਨਸਲ ਪਤਾ ਨਹੀਂ ਕੀ ਕਹਿੰਦੇ ਹੁੰਦੇ, ਰਾਵੀ, ਪਤਾ ਨਹੀਂ ਕਿਹੜੀ ਨਸਲ ਆ, ਵਧੀਆ ਨਸਲ ਦੀ ਆ। ਹੈਗੀ ਆ, ਉਹਦਾ ਪਤਾ ਨਹੀਂ ਕਿਹਦੀ ਆ, ਕੋਈ ਇੱਥੇ ਘਾਹ ਚੁਗਣ ਨੂੰ ਬੰਨ੍ਹ ਕੇ ਆਇਆ। ਮੇਰਾ ਇਰਾਦਾ, ਮੈਂ ਕਹਿੰਦਾ ਆਪ ਹੀ ਲੈ ਜਾਈਏ ਬੰਨ੍ਹ ਕੇ ਟਰੈਕਟਰ ਦੇ ਮਗਰ। ਇਹਦਾ ਬੇਲੀ ਵਾਰਸ ਦਾ ਇੱਥੇ ਕੋਈ ਹੈ ਨਹੀਂ ਉਹ, ਤੇ ਨਾ ਕੋਈ ਦੀਂਹਦਾ ਹੀ ਆ। ਡਰਦੀ ਦੌੜਦੀ ਆ, ਓਏ, ਓਏ, ਓਏ। ਓਏ ਭਾਰਾ, ਪਤਾ ਨਹੀਂ ਇਹਨਾਂ ਨੇ ਕੀ ਕਹਿਣਾ ਇਹਨੇ। ਡਰਨਾ, ਡਰਨਾ, ਕੋਈ ਗੱਲ ਨਹੀਂ, ਕੁਛ ਨਹੀਂ ਕਹਿੰਦੇ ਤੈਨੂੰ।
ਕੀ ਕਹਿੰਦੇ, ਕਰਤਾ ਕਰਤਾ ਉਹੀ ਕੰਮ ਜਿਹਦੇ ਤੋਂ ਮੈਂ ਡਰਦਾ ਸੀ। ਤਾਰ ਚੋਰਾਂ ਨੇ ਸਾਲਿਆਂ ਨੇ ਵੱਢ ਲਈ ਓ ਆ ਤੇ ਹੁਣ ਤਾਰ ਥੋੜ੍ਹੀ ਜਿਹੀ ਕਸੂਤੀ ਆ ਫਸੀ ਉਹ ਵਿੱਚ। ਕੱਢਦੇ ਆ ਲਾ ਕੇ ਜੁਗਾੜ, ਕੱਢਾਂਗੇ, ਛੱਡਾਂਗੇ ਨਹੀਂ ਉਹਨੂੰ।
ਇੱਥੇ ਆ ਜਿੱਥੇ ਪਾਣੀ ਪੈਂਦਾ।
ਜੁਗਾੜ ਲਾ ਲਿਆ ਵੀ ਤਾਰ ਕੱਢਣ ਨੂੰ, ਤਾਰ ਡਿੱਗ ਪਈ ਆ ਵਿੱਚ। ਚੋਰ ਲੈ ਗਏ, ਤਾਰ ਵੱਢ ਗਏ ਸਾਡੀ। ਦੇਖੋ ਫੇਰ ਤਾਰ ਆਉਂਦੀ ਆ, ਜੇ ਆਜੂ ਤਾਂ ਆਜੂਗੀ।
ਨਾਲ ਬੰਨ੍ਹੀ ਹੁੰਦੀ ਆ ਉਹਦੇ ਪੈਪ ਦੇ ਉੱਤੇ
ਤਾਰ।
ਜ਼ਿਆਦਾ ਦੂਰ ਤਾਂ ਗਾਂਹ ਨਹੀਂ ਆਉਂਦਾ।
ਬਾਂਹ ਨਹੀਂ ਆਉਣੀ, ਬਾਂਹ ਨਾਲ ਡਿੱਗਣ ਦਾ ਡਰ ਆ ਨਾ, ਡੂੰਘੀ ਥੱਲੇ। ਜੁਗਾੜ ਲਾ ਕੇ ਮੋਟਰ ਦਾ ਥੋੜ੍ਹੀ ਜਿਹੀ ਚੱਕ ਲਈਏ ਤਾਂਹ ਨੂੰ। ਤੇ ਹੁਣ ਚੱਕਰ ਇਹ ਆ ਬਈ ਤਾਰ ਹਨਾ, ਉਹ ਆ ਪਈ ਉਹ ਤਾਰ, ਉਹ ਉਹਦੇ ਉਹ ਹੈਗੀ ਇਦਾਂ ਇਦਾਂ ਇੱਧਰ ਨੂੰ ਬਲ ਮਾਰਿਆ ਵਿੱਚ ਨੂੰ। ਜੇ ਉਹਨੂੰ ਕੱਢਦੇ ਆ, ਉੱਤੇ ਨੂੰ ਕਰਦੇ ਆ ਡੰਡੀ ਇਹਦੇ ਨਾਲ, ਤੇ ਉਹ ਫਿਰ ਸਿੱਧੀ ਹੋ ਜਾਂਦੀ ਤਾਰ, ਚੱਕ ਨਹੀਂ ਹੁੰਦੀ ਤਾਰ ਨੂੰ। ਹੁਣ ਕੋਈ ਨਾ ਕੋਈ ਜੁਗਾੜ ਲਾ ਕੇ ਨਾ ਤਾਰ ਥੋੜ੍ਹੀ ਜਿਹੀ ਹੋਰ ਉੱਪਰ ਨੂੰ ਤੁਰ ਪਵੇ, ਫੇਰ ਤਾਂ ਇੱਥੋਂ ਦੀ ਹੱਥ ਪਾ ਕੇ ਕੱਢ ਲਾਂਗੇ। ਡਰ ਵੀ ਲੱਗਦਾ ਨਾ ਕਿ ਇੱਥੇ ਹੁਣ ਲਿਫਟ ਤੇ ਟੰਗੀ ਹੋ ਆ, ਇਹ ਵੀ ਡਰ ਲੱਗਦਾ ਵੀ ਜੇ ਇੱਦਾਂ ਹਿੱਲੀ ਤੇ ਥੱਲੇ ਨਾ ਡਿੱਗ ਪਵੇ, ਉਹ ਨਾ ਹੱਥੋਂ ਤੇ ਵੱਢ ਹੋ ਜਾਣ। ਬਚਾ ਕੇ ਕੰਮ ਕਰਨਾ ਪੈਣਾ ਹੌਲੀ ਹੌਲੀ। ਪਤੰਦਰੋ ਚੋਰਾਂ ਨੂੰ ਵੀ ਪੁੱਛਿਆ, ਜੇ ਤਾਰ ਵੱਢਣੀ ਸੀ ਪਤੰਦਰੋ ਥੋੜ੍ਹੀ ਜਿਹੀ ਹੋਰ ਵੱਧ ਛੱਡ ਦਿੰਦੇ, ਕਮ ਸੇ ਕਮ ਜੋੜ ਤਾਂ ਲੱਗ ਜਾਂਦਾ। ਵੱਢ ਲਈ ਐ ਨਾਲੋਂ ਰੱਖ ਕੇ, ਮੁੜ ਕੇ ਉਹ ਥੱਲੇ ਡਿੱਗ ਪਈ, ਥੱਲੇ ਡਿੱਗ ਪਈ ਆ। ਐਦਾਂ ਮੁੜ ਕੇ ਗਜਾ ਪੈਂਦੀ ਫਿਰ ਤਾਰਾਂ ਤੂਰਾਂ ਕੱਢਣ ਦੀ। ਬਾਪੂ ਸਾਡਾ ਗਿਆ ਹੁਣ ਜੁਗਾੜ ਲੱਭਣ ਕੋਈ ਨਾ ਕੋਈ। ਕਹਿੰਦਾ ਜਿਹੜਾ ਖੂੰਗੇ ਵਾਲਾ ਡੰਡਾ ਜਿਹਾ ਹੁੰਦਾ ਨਾ, ਉਹ ਲੱਭਣ ਗਿਆ। ਕਹਿੰਦਾ ਉਹ ਡੰਡੇ ਦੇ ਨਾਲ ਖੂੰਗੇ ਜੇ ਹੋਣ ਤਾਂ ਉਹਨਾਂ ਫਸਾ ਕੇ ਨਾ, ਇਹ ਥੋੜ੍ਹੀ ਜਿਹੀ ਵੀ ਹੋਰ ਤਾਂਹ ਨੂੰ ਚੱਕੋਗੇ ਤਾਂ ਮੁੜ ਕੇ ਹੱਥ ਪੈ ਕੇ ਬਾਹਰ ਆ ਜਾਣੀ ਆ। ਫੇਰ ਤਾਂ ਜੋੜ ਲਾ ਦੇਵਾਂਗੇ। ਡੈਡੀ, ਕੀ ਕਹਿਣਾ ਚਾਹੂੰਗਾ ਚੋਰਾਂ ਬਾਰੇ?
ਚੋਰਾਂ ਦੇ ਬਾਰੇ ਕੀ ਕਹਿਣਾ ਆ, ਇਹ ਮਾਲਕ ਨੇ ਡਿਊਟੀਆਂ ਲਾਈਆਂ ਆ।
ਨਹੀਂ, ਡਿਊਟੀ ਤਾਂ ਲੱਗੀ ਓ ਆ, ਪਰ ਹੁਣ ਸਾਲਾ ਚੱਕਰ ਇਹ ਆ ਵੀ ਜਿਹੜਾ ਆਪਾਂ ਨੂੰ ਕਜਾ ਪਾਤੀ ਹੁਣ।
ਉਹ ਯਾਰ ਕਜਾ ਹੁਣ ਇਦਾਂ ਹੀ ਪੈਂਦੀ, ਕਿਤੇ ਸਾਡੇ ਕੱਲਿਆਂ ਨਾਲ ਥੋੜ੍ਹਾ ਪਈ ਆ।
ਬਹੁਤਿਆਂ ਨਾਲ ਇਦਾਂ ਹੀ ਹੁੰਦੀ ਆ, ਬਹੁਤ ਜਗ੍ਹਾ ਚੋਰੀਆਂ ਇਦਾਂ ਹੀ ਹੁੰਦੀਆਂ, ਮੁੜ ਕੇ ਬਹੁਤ ਪ੍ਰੋਬਲਮ ਆਉਂਦੀ ਆ।
ਇਦਾਂ ਹੀ ਆ, ਜਿੱਦਾਂ ਜਿੱਦਾਂ ਮਾਲਕ ਨੇ ਰਿਜ਼ਕ ਖਿਲਾਰਿਆ, ਉਹਨਾਂ ਦਾ ਰਿਜ਼ਕ ਇੱਧਰ ਲਿਖਿਆ, ਕੋਈ ਗੱਲ ਨਹੀਂ।
ਲਾਈਏ ਜੁਗਾੜ ਫਿਰ, ਕੱਢੀਏ ਬਾਹਰ।
ਕੱਢ ਲੈਣੀ ਆ ਜਾਓ।
ਚਲੋ ਜੀ, ਚਲੋ। ਕੱਢ ਲਈ ਤਾਰ ਜੁਗਾੜ ਲਾ ਕੇ।
ਆਹ ਟੇਪ ਲੱਗੀ ਆ।
ਨਾਲੇ ਤਾਰ ਵੀ ਫੇਰ ਉੱਪਰ ਦੀ ਨਹੀਂ ਕੱਢੀ, ਸਿੱਧੀ ਇੱਥੋਂ ਦੀ ਕੱਢੀ ਆ, ਜਿੱਥੋਂ ਦੀ ਪਹਿਲਾਂ ਦੀ ਪਾਈ ਉਹ।
ਚਲ।
ਚਲੋ ਜੀ, ਹੁਣ ਲਾਉਣੇ ਜੋੜ ਤੇ ਫੇਰ ਕਰਦੇ ਚਾਲੂ। ਮਿੱਤਰੋ, ਖੇਤ ਖੂਤ ਵਾਹ ਕੇ ਤਾਂ ਘਰ ਗਏ ਆ ਪਹੁੰਚ। ਗੈਂਗ ਆ ਗਈ, ਗੈਂਗ। ਓਏ ਛੋਟੂ, ਹੈਲੋ। ਉਹ ਕਿੱਧਰ ਨੂੰ ਮੂੰਹ ਚੱਕਿਆ ਓਏ? ਗੈਂਗ, ਗੈਂਗ। ਬੜੀ ਖਤਰਨਾਕ ਗੈਂਗ ਆ।